ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਕਾਇਮ ਹੋ ਸਾਰੇ? ਸਵੇਰੇ ਸਵੇਰੇ ਧੁੰਦ ਦੇਖੋ ਕਿੰਨੀ ਹੈ ਅੱਜ। ਤੇ ਮੈਂ ਬੱਚਾ ਲੱਭਦਾ ਫਿਰਦਾ, ਕੱਲ੍ਹ ਇੱਕ ਸ਼ਾਮ ਨੂੰ ਬੱਚਾ ਖੋ ਗਿਆ ਆਪਣਾ, ਉਹ ਲੱਭਦਾ ਫਿਰਦਾ। ਤੇ ਚਲੋ ਚੱਲਦੇ ਹਾਂ ਆਪਾਂ, ਦੇਖਦੇ ਹਾਂ ਜੇ ਘਰ ਹੋਇਆ, ਬਾਕੀ ਤੁਹਾਨੂੰ ਦਿਖਾਉਣਾ ਅੱਗੇ। ਹੁਣ ਆਪਾਂ ਆ ਗਏ ਬਾਈ ਕੋਠੇ ਦੇ ਉੱਪਰ, ਉਹ ਲੋਈ ਫਸ ਗਈ ਦੀ। ਤੇ ਖੁੱਡਿਆਂ ਦਾ ਕੰਮ ਚਲਾਤਾ, ਉੱਪਰ ਲੱਗੇ ਹੋਏ ਖੁੱਡੇ ਪਾਉਣ। ਤੁਹਾਨੂੰ ਦਿਖਾਉਣਾ ਮੈਂ, ਉੱਪਰ ਪਹੁੰਚ ਗਏ। ਧੁੰਦ ਬਾਹਲੀ ਹੈ ਯਾਰ ਅੱਜ, ਦੇਖੋ। ਨਾਲੇ ਟਾਈਮ ਕਿੰਨਾ ਹੋ ਗਿਆ? 10 ਵੱਜ ਗਏ। ਦਿਖਾਉਣਾ ਤੁਹਾਨੂੰ। ਇੱਕ ਆਹ ਗਰਿੱਲ ਲਵਾਉਣੀ ਆਪਾਂ ਪੌੜੀ ਨੂੰ, ਸਾਲ ਡਰ ਬਹੁਤ ਲੱਗਦਾ। ਇੱਥੋਂ ਨੀਵਾਂ ਦੇਖ ਲਓ ਕਿੰਨਾ ਹੈ। ਹਾਂ, 1.5 ਸਾਲ ਬਾਅਦ ਇੱਕ ਵਾਰੀ ਫੇਰ। ਲਓ ਜੀ, ਚਲਾਤਾ ਖੁੱਡਿਆਂ ਦਾ ਕੰਮ। ਉਧਰ ਪਾਈਏ ਹਨਾ ਵੀਰੇ? ਤੂੰ ਦੱਸ ਤੈਨੂੰ ਕਿੱਥੇ ਸੈੱਟ ਹੈ?
ਇੱਧਰ ਠੀਕ ਹੈ ਜੀ।
ਚੱਲ ਕਰਦੇ ਆਂ, ਦੇਖਦੇ ਆਂ। ਇੱਟਾਂ ਨੂੰ ਲਾ ਰਹੇ ਆਂ ਵੀ ਪਾਣੀ। ਉਧਰ ਨਿਸ਼ਾਨੀਆਂ ਲੱਗ ਰਹੀਆਂ ਖੁੱਡਿਆਂ ਦੀਆਂ। ਤੁਹਾਨੂੰ ਬਾਅਦ ਚ ਦੱਸਦਾ ਕਿੰਨੇ ਫੁੱਟ ਕਿਵੇਂ ਕਰਨਾ। ਇੱਥੇ ਲੱਗੇ ਆ ਜੀ ਪਾਉਣ। ਹੁਣ ਤੁਹਾਨੂੰ ਮੈਂ ਸਮਝਾ ਦੇਵਾਂ ਸਾਰੀ ਡਰਾਇੰਗ। 2 ਫੁੱਟ ਆਪਾਂ ਪਿੱਛੋਂ ਜਗ੍ਹਾ ਛੱਡ ਲੈਣੀ ਹੈ ਲੰਘਣ ਨੂੰ, ਕਿਉਂਕਿ ਆ ਗਰਿੱਲਾਂ ਗਰੁੱਲਾਂ ਵੀ ਰੰਗ ਕਰਨੀਆਂ ਪੈ ਸਕਦੀਆਂ। ਇੱਥੋਂ ਇੱਧਰ ਨੂੰ ਕਰਿਆ 10 ਫੁੱਟ ਅੰਦਰ ਅੰਦਰ, ਅੰਦਰ ਅੰਦਰ ਇਹ 10 ਫੁੱਟ ਆ ਨਾ ਵੀਰੇ, 5-5 ਫੁੱਟ ਦੇ ਖੁੱਡੇ ਹੋ ਗਏ। ਇੱਧਰ ਨੂੰ ਲੰਬਾਈ ਕਰੀ ਆ ਖੁੱਡਿਆਂ ਦੀ 8 ਫੁੱਟ, ਠੀਕ ਹੈ। ਮੂਹਰੇ ਜਾਲ ਨੂੰ ਹੈਗੀ ਜਗ੍ਹਾ ਪੂਰੀ ਵਾਧੂ, ਲੈ ਇੰਨਾ ਕੋਠਾ ਵਾਧੂ ਹੈ ਆਹ, ਇੱਧਰ ਵੀ ਵਾਧੂ ਹੈ ਆਉਂ ਤਾਂ। ਬਸ ਠੀਕ ਆ, ਓਕੇ ਆ ਰਿਪੋਰਟਾਂ। ਲਓ ਬਈ, ਥੱਲੋਂ ਕੰਮ ਕੁਮ ਨਿਬੇੜ ਕੇ ਆਪਾਂ ਜਾ ਰਹੇ ਹਾਂ ਕੋਠੇ ਤੇ, ਠੀਕ ਹੈ। ਤੇ ਜਾ ਕੇ ਰੋਸ਼ਨਦਾਨ ਲੈ ਚੱਲੇ ਆਪਾਂ ਉੱਪਰ ਨੂੰ, ਉੱਪਰ ਜਾ ਕੇ ਦੇਖਦੇ ਹਾਂ ਕਿੰਨਾ ਕੰਮ ਹੋਇਆ। ਮਾਮਾ ਗੁਰਮੇਲ ਸਿੰਘ। ਜੱਸੂ ਚੜ੍ਹਾ ਰਿਹਾ ਪਤੰਗ। ਉਹ ਜਿਹੜਾ ਲਮਕਦਾ ਜੱਸੂ ਤੇਰਾ ਹੈ ਨਾ। ਤੇ ਖੁੱਡੇ ਦਾ ਕੰਮ ਦਿਖਾਉਣਾ, ਆ ਦੇਖੋ, ਉਧਰਲੀ ਕੰਧ ਕਰੀ ਜਾਂਦੇ ਆ। ਉਹ ਚੱਕ ਲੈਂਦੇ ਰੋਸ਼ਨਦਾਨ, ਬਾਕੀ ਚਲੋ ਬਾਅਦ ਚੋਂ ਦਿਖਾਊਂਗਾ। ਪੇਚਾ ਦੇਖ ਲਓ। ਹੈਂ? ਓਹੋ, ਕਰਾ ਲਈ ਬੇਇੱਜ਼ਤੀ। ਚਲੋ ਬਾਕੀ ਮਿਸਤਰੀ ਦੇ ਆਏ ਤੇ ਦਿਖਾਉਣਾ। ਜੱਸੇ ਨੂੰ ਭੇਜਿਆ ਬਈ ਥੱਲੇ, ਬੱਚੇ ਬਿਠਾਊਗਾ, ਦੋ ਬਿਠਾਊਗਾ ਨਵੇਂ ਬੱਚੇ, ਦੋ ਪੁਰਾਣੇ ਛਤਰੀ ਤੇ। ਉਹ ਤੋਂ ਬਾਅਦ ਉਡਾਵਾਂਗੇ ਚਾਰ ਬੱਚੇ, ਕਿਉਂਕਿ ਧੁੱਪ ਜੀ ਆ ਗਈ ਥੋੜ੍ਹੀ ਜੀ। ਆਹ ਦੇਖੋ ਸੂਰਜ। ਹਾਂ, ਘੇਰੇ ਜੇ ਕਢਾ ਲਈਏ ਫਿਰ, ਆਏਂ ਆ ਬੱਚੇ ਵੱਡੇ ਹੋਈ ਜਾਂਦੇ ਨੇ, ਫਿਰ ਤੁਹਾਨੂੰ ਪਤਾ ਉਹ ਗੱਲ ਵੀ ਨਹੀਂ ਬਣਦੀ ਹੈ ਨਾ। ਤੇ ਮਿਸਤਰੀ ਹਲੇ ਰੋਟੀ ਖਾਣ ਗਿਆ ਹੋਇਆ, ਉਹ ਤੋਂ ਬਾਅਦ ਆਏ ਤੇ ਚਲਾਉਂਦੇ ਆ ਕੰਮ। ਤੇ ਜੱਸੂ ਫੜ ਰਿਹਾ ਬੱਚੇ ਅੰਦਰੋਂ, ਤੁਹਾਨੂੰ ਦਿਖਾਉਣਾ ਬਾਅਦ ਚ। ਚੱਲ ਛੱਡ ਦੇ ਉੱਪਰ।
ਲੈ, ਕਿੱਥੇ ਬੈਠੇ ਆ ਇਹ? ਚੱਲ ਗਿਆ, ਗਿਆ ਛਤਰੀ ਤੇ। Very good. ਆਹ ਬੱਚਾ ਦੇਖੋ ਕਿੰਨਾ ਕੁ ਹੈ, ਜਮਾਂ ਹੀ ਛੋਟਾ ਜਿਹਾ। ਕਾਲਾ ਪੋਟਾ, ਕਾਲੀ ਟੌਰੀ ਕਰੀ ਦੀ ਇਹਦੀ, ਲਾਲ ਸਿਰਾ ਜਿਹਾ ਥੋੜ੍ਹਾ ਜਿਹਾ, ਉਹ ਨੀਲਾ ਤਾਂ ਤੁਹਾਨੂੰ ਪਤਾ ਹੀ ਆ। ਦੋ ਇਹ ਹੋ ਗਏ, ਦੋ ਹੋਰ ਬਿਠਾਊਗਾ ਹੁਣ। ਦੋ ਬੱਚੇ ਨਵੇਂ ਛੱਡਣ ਲੱਗਿਆ ਵੀ ਜੱਸਾ। ਆਹ ਲਾਲ ਚੀਨਾ, ਆਹ ਸੁਰਖਾ ਹੋ ਗਿਆ, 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 ਇਹ ਆਹ ਬਹਿ ਗਿਆ, ਸੁਰਖਾ ਹੀ ਬਹਿ ਗਿਆ। ਲਓ ਬਈ, ਆਹ ਦੇਖੋ ਲਾਲ ਚੀਨਾ ਬੱਚਾ। ਇਹਨਾਂ ਨੂੰ ਹੁਣ ਬੈਠਣ ਤੋਂ 10 ਕੁ ਮਿੰਟ ਫੇਰ ਉਡਾਉਂਦੇ ਆ। ਜੱਸਾ ਸਿੰਘ ਬੰਬ ਚਲਾਉਣ ਲੱਗਿਆ, ਕਿਉਂਕਿ ਬੈਰੀ ਕਰਕੇ ਚਲਾ ਦਈਏ ਇੱਕ ਦੋ ਕੁ। ਆਹ ਦੇਖੋ ਜਾਨਵਰ ਜੇ ਉੜ ਗਏ, ਬੈਰੀ ਨੂੰ ਵੀ ਮਾੜਾ ਜਿਹਾ ਡਰ ਜਿਹਾ ਹੋ ਜਾਊਗਾ। ਖੜ੍ਹ ਜਾ, ਹਲੇ ਰੁਕ ਜਾ, 2 ਮਿੰਟ ਰੁਕ ਕੇ ਚਲਾਈਂ। ਜੱਸੂ ਲੱਗਿਆ ਬਾਈ ਉਡਾਉਣ ਬੱਚੇ। ਉੜ ਗਏ, ਉੜ ਗਏ, ਉੜ ਗਏ, ਚਾਰੇ ਉੜ ਗਏ, ਚਾਰੇ ਉੜ ਗਏ, ਉੜ ਗਏ, ਉੜ ਗਏ ਚਾਰੇ। ਚਲੋ, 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 ਘੁੰਮ ਲਓ। ਬਸ ਠੀਕ ਆ, ਵੈਰੀ ਗੁੱਡ, ਵੈਰੀ ਗੁੱਡ। ਚਾਰ ਉੜ ਗਏ ਚਾਰੇ। ਆਹ ਦੇਖੋ, ਆਹ ਨਵਾਂ ਬੱਚਾ ਉਡਾਇਆ, ਲਾਲ ਚੀਨਾ ਜਿਹਾ ਜਿਹੜਾ, ਆਹ ਦੇਖੋ। ਆਹ ਨੀਲਾ ਤੇ ਸੁਰਖਾ ਆਉਂਦੇ ਨੇ ਲਾਲ ਕੱਛ ਵਾਲਾ। ਤੇ ਬੱਗਾ ਬੱਚਾ ਦੇਖੋ ਕਿੱਧਰੋਂ ਘੁੰਮ ਘੁੰਮ ਆਉਂਦਾ ਟੌਰੀ ਵਾਲਾ। ਇਹਨੂੰ ਬਹੁਤ ਆਦਤ ਆ ਇਹ ਆਲੇ ਦੁਆਲੇ ਆਏਂ, ਆਹ ਤੇਜ਼ ਹੋ ਗਿਆ ਪੂਰਾ। ਤੇ ਇਹ ਬੱਚੇ ਦੀ ਨਿਗਾਹ ਰੱਖਣੀ ਆਪਾਂ ਨੇ। ਹਾਂ, ਇਹ ਪਹਿਲੀ ਵਾਰੀ ਉਡਾਇਆ। ਆ ਗਿਆ ਵੀ ਨਵਾਂ ਬੱਚਾ, ਇਹਨੂੰ ਹੁਣ ਭੜਕਾਉਣ ਲੱਗੇ ਹੋਏ ਆ ਵੀ ਚੱਲ ਆ ਜਾਊਗਾ। ਪਹਿਲੀ ਵਾਰੀ ਉੜਿਆ ਨਾ, ਤੇਜ਼ ਹੋ ਗਿਆ ਤਾਂ ਹੈ ਨਾ। ਮਾਰ, ਮਾਰ, ਮਾਰ ਪਟਕੀ ਉੱਚੀ। ਆ ਯਾਰ, ਆ ਦੇਖੋ ਕਿਵੇਂ ਖੇਲਦਾ ਫਿਰਦਾ ਬੱਚਾ। ਆ ਦੂਜਾ ਟੌਰੀ ਵਾਲਾ ਫਿਰਦਾ। ਤੇ ਦੂਜੇ ਦਾ ਬਾਈ, ਉਹ ਲਾਲ ਕੱਛ ਦਾ ਸੁਰਖਾ ਤੇ ਨੀਲਾ ਦਾ ਬਾਹਲੇ ਉੱਚੇ ਨੇ, ਮੈਂ ਤੁਹਾਨੂੰ ਬਾਅਦ ਚ ਦਿਖਾਉਣਾ। ਆਹ ਵੀ ਉੱਚਾ ਚੜ੍ਹ ਗਿਆ ਬੱਚਾ, ਆਹ ਦੇਖੋ। ਮਾਰ, ਮਾਰ ਜੱਸੇ, ਉੱਚਾ ਜਾਣ ਲੱਗ ਗਿਆ ਉਹ। ਆਹ ਟੌਰੀ ਟੂਸੇ ਵਾਲਾ ਆ ਗਿਆ। ਚਲੋ, ਇਹ ਵੀ ਸਿੱਧਾ ਹੋਣ ਲੱਗ ਗਿਆ ਹੁਣ ਇਹਨੂੰ। ਉਹ ਦੇਖੋ ਦੋ ਉਹਦੇ ਉੱਪਰ, ਉਹ ਫਿਰਦੇ ਨੇ ਦੋਏ। ਤੇ ਆਹ ਬੱਚਾ ਚਲੋ ਹਲੇ ਉੱਡਦਾ, ਬਾਅਦ ਚੋਂ ਦਿਖਾਉਣਾ। ਬਾਈ, ਉਹ ਬੈਰੀ ਬੱਚੇ ਨੂੰ ਲੈ ਗਈ ਨਵੇਂ ਨੂੰ ਯਾਰ, ਉਹ ਜਾਂਦੀ ਆ। ਉਹ ਦੇਖੋ, ਉਹ ਦੇਖੋ, ਸਾਲੀ ਉਹੀ ਲੈ ਗਈ ਓਏ। ਓਏ, ਇਹਨਾਂ ਨੂੰ ਤਾਰ ਤੂੰ। ਬਾਈ, ਬੈਰੀ ਨੇ ਬੱਚਾ ਸਿੱਟਿਆ ਉੱਥੇ, ਮੈਂ ਦੇਖਦਾ ਜਾ ਕੇ। ਮੇਰੇ ਹਿਸਾਬ ਨਾਲ ਤਾਂ ਨਹੀਂ ਕੁਛ ਹੋਣਾ ਉਹ ਚ ਵਿਚਾਰੇ ਚ, ਬਾਕੀ ਦੇਖਦਾ ਜਾ ਕੇ ਉੱਥੇ। ਚੱਕ ਲਿਆ ਮਾਨ ਸਾਹਿਬ ਨੇ। ਕਿਵੇਂ ਆ, ਹੈਗੇ ਸਾਹ ਸੂਹ? ਨਹੀਂ, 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 ਗਰਦਨ ਤਾਂ ਲਮਕਦੀ ਆ। ਕਰ ਗਈ ਭੈਣ ਚੋ। ਜਿਹੜਾ ਵਧੀਆ ਉੜਨ ਲੱਗਦਾ ਸਾਲਾ, ਪਹਿਲੀ ਵਾਰੀ ਉਡਾਇਆ ਤਾਂ ਯਾਰ, ਮੈਂ ਤਾਂ ਹੀ ਇਹਨੂੰ ਤਾਰਦਾ ਤਾ। ਮੈਂ ਕਿਹਾ ਚੱਲ ਘੇਰੇ ਜੇ ਕੱਢ ਲੈ। ਓਹੋ।
ਆਹ ਦੇਖੋ, ਉੱਥੇ ਜਾ ਕੇ ਦੇਖਦੇ ਆ, ਚੱਲ। ਓਹੋ, ਆਹ ਦੇਖੋ, ਪੋਟਾ ਖਾ ਲਿਆ ਆਪਾਂ। ਕਿੰਨਾ ਸਿਰੇ ਦਾ ਬੱਚਾ ਤਾ ਓਏ। ਇਹਦਾ ਬੰਬ ਚੱਲੇ ਤੇ ਸਿੱਟਿਆ ਉਹਨੇ, ਨਹੀਂ ਤਾਂ ਲੈ ਗਈ ਤੀ ਬਸ। ਸਾਲੀ ਇੰਨਾ ਕੁ ਪੋਟਾ ਖਾਣ ਪਿੱਛੇ ਸਾਰਾ ਮਾਰ ਗਈ। ਹੁਣ ਦੂਏ ਬੱਚਿਆਂ ਨੂੰ ਜੱਸੂ ਆ ਬਿਠਾ ਰਿਹਾ। ਸਾਲੀ ਨੇ ਮੂਡ ਏ ਖਰਾਬ ਕਰਤਾ ਯਾਰ। ਆਹ ਤਾਂ ਤਾਰ ਲਏ ਬਾਈ ਬੱਚੇ ਚਾਰੇ ਵਿਚਾਰੇ। ਆਹ ਸੁਰਖੇ ਨੂੰ ਵੀ ਪੈ ਗਈ ਤੀ, ਇਹ ਬਚ ਗਿਆ। ਤੇ ਬਾਈ ਆਪਣੇ ਲਾਲ ਕੱਛ ਵਾਲੇ ਨੀਲੇ ਨੂੰ ਲੈ ਗਈ ਬੈਹਰੀ ਯਾਰ। ਪਹਿਲਾਂ ਵੀ ਨੀਲਾ ਖੋਇਆ ਪਿਛਲੇ ਸਾਲ, ਐਤਕੀਂ ਇੱਕ ਨੀਲਾ ਤਾਂ ਉਹ ਵੀ ਗਿਆ ਤੇ ਇੱਕ ਉਹ ਭੂਰੇ ਬੱਚੇ ਨੂੰ ਤੁਸੀਂ ਦੇਖ ਲਿਆ। ਸਾਲਾ ਕੁਛ ਨਹੀਂ, ਮਾੜਾ ਦਿਨ ਯਾਰ। ਚੱਲ ਕੋਈ ਚੱਕਰ ਨਹੀਂ। ਹੁਣ ਜੱਸੇ ਦਾਣੇ ਦੂਣੇ ਪਾ, ਕਾਕਟੇਲ ਬਾਹਰ ਕੱਢ, ਇਹਨੂੰ ਛੱਡ ਦਿੰਦੇ ਆ ਅੰਦਰ। ਇੰਨਾ ਹੋ ਗਿਆ ਬਈ, ਦੋ ਕੰਧਾਂ। ਹਾਲੇ ਤਾਂ ਉੱਚਾ ਚੱਕਣਾ ਆਪਾਂ 7 ਫੁੱਟ ਦਾ ਗੇਟ। ਹੁਣ ਚੱਲੇ ਬਈ ਆਪਾਂ ਡਿਊਟੀ। ਡਿਊਟੀ ਮਤਲਬ ਦੁੱਧ ਪਾਉਣ। ਤੇ ਜੱਸੂ ਹੈ ਨਹੀਂ ਅੱਜ, ਜੱਸੂ ਵੀ ਨਾਨਕੇ ਗਿਆ। ਮੰਮੀ ਆ ਜਾ, ਦੁੱਧ ਪਾ ਕੇ ਆਈਏ। ਜੱਸੂ ਵੀ ਨਾਨਕੇ ਗਿਆ ਤੇ ਗੁਰੀ ਵੀ, ਗੁਰੀ ਉੱਥੇ ਪਟਿਆਲੇ ਆ। ਤੇ ਬਾਕੀ ਕਰਨ ਸਿੰਘ ਪਹੁੰਚ ਗਿਆ ਕੈਨੇਡਾ। ਤੇ ਹੁਣ ਆਪਾਂ ਰਹਿ ਗਏ ਇਕੱਲੇ ਤੇ ਆਪਾਂ ਚੱਲੇ। ਹਾਂਜੀ, ਦੁੱਧ ਪਾਉਣ ਤੋਂ ਬਾਅਦ ਹੋ ਗਏ ਆਪਾਂ ਫ੍ਰੀ। ਫ੍ਰੀ ਨਹੀਂ, ਮਤਲਬ ਦੁੱਧ ਪਾ ਕੇ ਹੋਏ ਆ ਫ੍ਰੀ। ਤੇ ਹੁਣ ਆਪਾਂ ਚੱਲੇ ਆ ਅਚਾਰ ਚੁਕਾਉਣ ਨਿਰਭੈ ਸਿੰਘ ਨੂੰ, ਨਿਰਭੈ ਸਿੰਘ ਭਾਊ। ਤੇ ਆ ਬੈਠਾ, ਆ ਜਾ ਭਾਊ। ਅੱਜ ਭਾਊ ਵੀ ਵਿਚਾਰਾ ਥੱਕ ਗਿਆ ਯਾਰ, ਉੱਪਰ ਇੱਟਾਂ ਚੜਾਉਣੀਆਂ ਪੈਂਦੀਆਂ ਫਿਰ ਦੇਖ ਲਓ ਕੋਠੇ ਤੇ। ਚੱਲ 2 ਕੁ ਦਿਨ ਦਾ ਕੰਮ ਰਹਿ ਗਿਆ, ਪੰਡਾਂ ਪਾਈਆਂ ਹੋਈਆਂ। ਚਲੋ ਮੈਂ ਚੁਕਾਵਾਂ ਇਹਨੂੰ। ਹੁਣ ਆ ਗਏ ਬਈ ਆਪਾਂ ਗਰਾਊਂਡ 'ਚ ਟੈਂਕੀ ਪਾਉਣ। ਖੜ੍ਹ ਜਾਓ, ਥੱਲੇ ਵੀ ਦੇਖ ਲਾਂ। ਤੇ ਟੈਂਕੀ ਪਾਉਣ, ਪਾ ਰਹੇ ਆ ਟੈਂਕੀ ਤੇ ਚੱਲਦੇ ਆ ਬਸ ਘਰ ਨੂੰ। ਆਪਣਾ ਕੰਮਕਾਰ ਹੋ ਗਿਆ ਖਤਮ, ਘਰ ਨੂੰ ਚੱਲਦੇ ਆ, ਘਰ ਦਾਣਾ ਪਾਣੀ ਪਾ ਦਈਏ, ਠੀਕ ਆ। ਹੁਣ ਚੱਲੇ ਆ ਵੀ ਆਪਾਂ ਕਬੂਤਰਾਂ ਨੂੰ ਪਾਣੀ ਤੇ ਦਾਣੇ, ਰਾਤ ਦੇ ਪਾਣੀ ਤੇ ਦਾਣੇ ਪਾ ਆਈਏ, ਪਰ ਆਪਾਂ ਬਾਹਰ ਹੀ ਚੁਕਾਉਣੇ ਨੇ। ਬਾਹਰ ਅੱਧਾ ਘੰਟਾ ਹੁਣ ਛੱਡ ਕੇ ਨਾ ਜਾਲ 'ਚ, ਬਸ ਜਾਨੂੰ ਦਾਣਾ ਪਾਣੀ ਜਿਹਾ ਛਕ ਲਿਆ ਇਹਨਾਂ ਨੇ, ਜਦੇ ਆਪਾਂ ਬੰਦ ਕਰ ਦੇਣੇ, ਠੀਕ ਹੈ। ਹੁਣ ਦਿਨ 'ਚ ਵੀ ਨਹੀਂ ਅੱਜ ਇੰਨੇ ਖੁੱਲ੍ਹੇ ਆ, ਦੇਖ ਲਓ, ਨਹੀਂ ਤਾਂ ਹੁਣ ਸਾਰਾ ਦਿਨ ਖੁੱਲ੍ਹੇ ਰਹਿਣ ਤੇ ਇਹ ਠੰਡ 'ਚ ਯਾਰ ਬੈਠੇ ਰਹਿੰਦੇ, ਇਕੱਠੇ ਜਿਹੇ ਹੋਈ ਜਾਂਦੇ ਆ ਫਿਰ। ਤੇ ਚਲੋ ਮੈਂ ਪਾਵਾਂ ਦਾਣਾ ਪਾਣੀ, ਠੀਕ ਆ, ਉਹ ਤੋਂ ਬਾਅਦ ਫਿਰ ਮਿਲਦੇ ਆ। ਉਧਰ ਮੁੱਕੇ ਹੋਏ ਆ ਬਾਈ ਆਪਣੇ ਦਾਣੇ, ਮਿਕਸ ਦਾਣੇ ਤਾਂ ਪਏ ਆ ਤੇ ਕਣਕ ਮੁੱਕੀ ਹੋਈ ਆ ਉਧਰ, ਜਿਹੜੀ ਕੱਲੀ ਆਪਾਂ ਕਣਕ ਉਦਣ ਧੋਤੀ ਸੀ, ਧੋਤੀ ਹੋਈ ਆ ਕਣਕ ਹਨਾ, ਉਹ ਸੁੱਕੀ ਨਹੀਂ ਜ਼ਿਆਦਾ, ਮਤਲਬ ਕਿ ਊਂ ਵੈਸੇ ਸੁੱਕ ਗਈ, ਪਰ ਓਨੀ ਨਹੀਂ ਸੁੱਕੀ ਕਿਉਂਕਿ ਉਦਣ ਦੀ ਧੁੱਪ ਨਹੀਂ ਚੱਜ ਨਾਲ ਆਈ। ਆਹ ਦੇਖੋ, ਆਹ ਪਈ ਆ, ਇਹਦੇ 'ਚ, ਤੇ ਆਪਾਂ ਲੈ ਜਾਂਦੇ ਆ ਥੋੜ੍ਹੀ ਜਿਹੀ ਅੱਜ ਜੋਗੀ, ਬਾਕੀ ਕੱਲ੍ਹ ਨੂੰ ਸਾਰਾ ਦਾਣਾ ਮਿਕਸ ਹੋਰ ਕਰ ਲਾਂਗੇ। ਦਾਣਾ ਪਾਣੀ ਡਨ। ਕਬੂਤਰ ਖੋਲੀਏ ਪਹਿਲਾਂ, ਆਹ ਖੋਲ ਦਿੰਨੇ ਆ। ਓਹੋ, ਸਾਲੀ ਡੋਲੀ ਦਾ ਢਾਂਚਾ ਹੈ, ਬੱਚਾ ਤਾਂ ਠੀਕ ਹੈ। ਡੱਬਾ ਆ ਬੈਠਾ। ਹੁਣ ਖੋਲ ਦਈਏ ਆਪਾਂ। ਆਹਾ, ਆਓ ਬਈ, ਆਇਓ। ਯਾਰ ਕਿੱਥੇ ਨੀਲਾ ਬੱਚਾ ਦੇਖਣਾ ਤਾਂ ਆਪਾਂ ਨੇ, ਹਨਾ ਬਾਈ। ਨੀਲੇ ਨੇ ਤਾਂ ਸਾਲਾ ਮਾਂਜੇ ਹੀ ਤੋੜਤਾ ਯਾਰ। ਹਾਂ, ਉਸ ਆਇਆ ਕਬੂਤਰੀ ਵਰਗਾ ਹੋ ਜਾਣਾ ਤਾਂ ਉਹਨੇ, ਹੈਂ? ਹਾਂ, ਨੀਲੀ ਕਬੂਤਰੀ ਦਾ ਹੀ ਤਾਂ, ਸੁਰਖੀ ਜਿਹੀ ਦਾ ਤਾਂ। ਹਾਂ, ਚਲੋ ਚੁਗਣ ਦੋ ਇਹਨੂੰ ਦਾਣਾ ਪਾਣੀ, ਉਹ ਤੋਂ ਬਾਅਦ ਫਿਰ ਕਰਾਂਗੇ ਬੰਦ। ਸਾਲੇ ਕਿਵੇਂ ਦਾਣੇ ਖਾਤਰ ਲੜ ਰਹੇ ਨੇ ਅੱਜ ਓਏ। ਓ ਬਾਊ, ਉਹਦੀ ਲੱਤ ਕੇ ਇੱਧਰ ਫਸ ਗਈ। ਅੱਛਾ, ਦੂਈ ਕਬੂਤਰ 'ਚ ਫਸਾ ਲਈ ਤੀ ਲੱਤ ਉਹਨੇ। ਦੇਖੋ ਤਾਂ ਬਾਈ, ਹੁਣ ਕਬੂਤਰ ਸੈੱਟ ਨੇ ਨਾ, ਹੁਣ ਟਾਈਮ ਟਾਈਮ ਸਿਰ ਖੋਲਦੇ ਆ। ਸਾਰਾ ਦਿਨ ਖੁੱਲ੍ਹੇ ਰਹਿੰਦੇ ਸਾਲੇ, ਇੱਥੇ ਠੰਡ 'ਚ ਬੈਠੇ ਰਹਿੰਦੇ ਤਾਂ ਹੋਈ ਜਾਂਦੇ ਤੇ। ਉਹ ਲਾਈਨ ਸਿਰ ਖਾ ਲੋ। ਭਾਊ ਸਿੰਘ ਬੈਠਾ, ਭਾਊ ਵਿਚਾਰਾ ਇੱਟਾਂ ਚੜ੍ਹਾ ਕੇ ਹਟਿਆ ਕੋਠੇ ਤੇ। ਧੁੰਦ ਦੇਖੋ ਕਿੰਨੀ ਆ ਗਈ ਲੈ, ਐਨ ਧੁੰਦੇ ਧੁੰਦ ਹੋ ਗਈ ਸਾਰੇ ਪਾਸੇ। ਇੱਕ ਅੱਜ ਬਚਿਆਂ ਨੇ ਬਾਈ ਬਹੁਤ ਮੂਡ ਖਰਾਬ ਕਰਤਾ ਈ ਯਾਰ। ਇੰਨਾ ਸਿਰੇ ਦੇ ਬਚੇ ਸਿਰੇ, ਉਹ ਚੱਲ ਕੋਈ ਚੱਕਰ ਨਹੀਂ, ਉੜਦੇ ਉਡਾਉਂਦਿਆਂ ਦੀ ਉਹ ਕੋਈ ਚੱਕਰ ਨਹੀਂ, ਪਰ ਬੱਚਾ ਹਨਾ ਪਾਲ ਕੇ ਐਨ ਗਰਮ ਪਾਣੀ ਦਿੰਦੇ ਰਹੇ, ਪਾਲੇ ਮਸਾਂ, ਸਾਲੀ ਅੱਖਾਂ ਸਾਹਮਣੋਂ ਵੈਰੀ ਲੈ ਗਈ ਚੱਕ ਕੇ ਯਾਰ। ਸਾਲਾ ਬੜਾ ਅਫਸੋਸ ਹੁੰਦਾ ਹੈ ਯਾਰ। ਬਾਈ ਇੰਨੇ ਕੁ ਮਿਕਸ ਦਾਣੇ ਇਹਨਾਂ ਨੂੰ ਪਾ ਦਈਏ ਹੋਰ, ਕਿਉਂਕਿ ਇਹ 'ਚ ਘਟ ਗਏ ਦਾਣੇ, ਚੁਗ ਬਹੁਤ ਰਹੇ ਆ ਮਿਕਸ ਦਾਣੇ। ਉਹ ਚਲੋ ਬਈ ਪਰੇ, ਉਹ ਪਰੇ। ਚਲੋ ਖਾ ਲੈਣਗੇ ਹੁਣ ਐਨ ਰੱਜ ਕੇ। ਆ ਇੱਧਰ ਕਣਕ ਖਾਣ ਲੱਗੇ ਹੋਏ ਨੇ ਤੇ ਥੋੜ੍ਹੀ ਜਿਹੀ ਕਣਕ ਇੱਧਰ ਪਾ ਦਿੰਦੇ ਆ, ਕਈ ਬੱਚਿਆਂ ਨੂੰ ਕਣਕ ਮਿਲੀ ਨਹੀਂ, ਆ ਸਾਫ਼ ਜਿਹੀ ਜਗ੍ਹਾ ਉਰੇ ਪਾ ਦਿੰਦੇ ਆ। ਚੱਕੋ ਓਏ, ਖਾ ਲਓ। ਓਕੇ ਯਾਰ ਹੋਰ। ਚਲੋ, ਉਹ ਦੇਖੋ ਲੱਗ ਗਏ ਨਾ ਖਾਣ। ਬਾਕੀ ਉਹ ਰੱਤੇ ਰੁੱਤੇ ਨਹੀਂ, ਉਹ ਬੈਠ ਕੇ। ਆ ਗਿਆ, ਆ ਗਿਆ ਰੱਤਾ ਬਾਹਰ। ਸ਼ੁਕਰ ਇਹਨਾਂ ਨੂੰ ਬੰਦ ਕਰ ਲਿਆ ਆਪਾਂ ਨੇ, ਨਹੀਂ ਸਾਰਾ ਸਾਰਾ ਦਿਨ ਉੜੀ ਜਾਂਦੇ, ਤੁਸੀਂ ਦੇਖਿਆ ਹੀ ਹੈ। ਨਹੀਂ ਇਹ ਵੀ ਵੈਰੀ ਵੂਰੀ ਨੇ ਰਗੜ ਦੇਣੇ ਤੇ ਯਾਰ। ਇਹਨਾਂ ਦੇ ਤਾਂ ਮਾਂ ਬਾਪ ਵੀ ਨਹੀਂ ਹੈਗੇ ਆਪਣੇ ਕੋਲ। ਚਲੋ ਕੋਈ ਨਹੀਂ, ਹੁਣ ਹੋਰ ਬੱਚੇ ਲਵਾਂਗੇ, ਪੰਜ ਛੇ ਤਾਂ ਬੱਚੇ ਪਲ ਰਹੇ ਨੇ ਹੋਰ। ਆਹ ਕਰਨ ਲੱਗੇ ਆ ਬਾਈ ਆਪਾਂ ਭਾਊ ਦਾ ਹੱਲ, ਨਹੀਂ ਰੋਜ਼ ਇਹ ਠੰਡ 'ਚ ਲੈ ਜਾਂਦਾ ਤਾਂ, ਹੁਣ ਇੱਕਣ ਟਰਾਂਸਫਰ ਕਰਨਾ ਪੈਂਦਾ ਕੰਮ, ਠੀਕ ਹੈ। ਤੇ ਚਲੋ ਕਰੀਏ ਇੱਧਰ ਉੱਧਰ, ਫਿਰ ਭਾਊ ਨੂੰ ਰੋਟੀ ਪਾਣੀ ਦਈਏ। ਓਕੇ, ਡਨ ਹੈ ਬਾਈ ਭਾਊ ਦਾ ਕੰਮ। ਤੇ ਲੈ ਭਾਊ, ਤੈਨੂੰ ਕਾਰਤੂਸ ਦਵਾਂ ਓਏ।
ਚੱਕ ਲੌਂਦਾਂ ਵਾਲੀ ਚਾਹ। ਓਕੇ ਆ, ਡਨ ਹੈ। ਹੁਣ ਥਕਾਵਟ ਉਤਰ ਜੂ ਤੇਰੀ, ਹੈਂ?
ਤਾਰ ਉੱਚੀ ਕਰਕੇ ਮੰਨਦੇ ਨਹੀਂ ਪਾਉਂਦਾ ਤੇਰੇ।
ਆਹ ਤਾਰ
ਨਾ ਮੁੜ ਕੇ ਖੋਲ੍ਹਣੀ ਲੋੜ ਇਹਨੂੰ।
ਇਹ ਹੁਣ ਲੰਬੀ ਕਿਵੇਂ ਹੋ ਗਈ? ਅੱਛਾ, ਉਹ ਤਾਂ ਇੱਧਰ ਕਰਤਾ ਬੱਲਬ।
ਨਾ, ਕੱਲ੍ਹ ਵੀ ਉਹ ਕਰਿਆ ਦਾ।
ਅੱਛਾ, ਫਿਰ ਉਹ 'ਚ ਹੁਣ ਪਾਣੀ ਪਊਗਾ। ਐਂ ਕਰਦੇ ਆ, ਉਹ ਬੱਲਬ ਨੂੰ ਆਪਾਂ ਨੇ ਉਹ ਟੀਨਾਂ ਦੇ ਥੱਲੇ ਕਰ ਦੇਣਾ ਉਰਾਂ ਕਰਕੇ।
ਹਾਂ ਜੀ।
ਠੀਕ ਨੀ? ਚੱਲ ਕੱਲ੍ਹ ਨੂੰ ਕਰਾਂਗੇ। ਤੇ ਹੁਣ ਮੈਂ ਦੁਕਾਨ 'ਚ ਆਇਆ ਵਾਂ, ਠੀਕ ਹੈ? ਤੂੰ ਇਹਨੇ ਪੀ ਕੇ ਰੋਟੀ ਰੂਟੀ ਖਾ ਫਿਰ, ਠੀਕ ਹੈ? ਕਬੂਤਰ ਜਨ ਚੁਗ ਲੈਣਗੇ। ਖਾ ਲਿਆ ਵੀ ਦਾਣਾ ਪਾਣੀ। ਚਲੋ ਹੁਣ ਚਲੋ। ਜਿਹੜਾ ਇੱਕ ਬੱਚਾ ਨਾ ਆਹ ਕਬੂਤਰੀ ਦਾ ਚੱਕਿਆ, ਗਾਨੀ ਵਾਲੀ ਸ਼ਾਖੀ ਦਾ। ਆਹ ਦੇਖੋ, ਆਹ ਬੈਠੀ ਆ ਕਬੂਤਰੀ, ਜਿਹਦਾ ਆਪਾਂ ਬੱਚਾ ਉੱਥੋਂ ਛਡਾਇਆ ਤਾ ਬੈਹਰੀ ਤੋਂ। ਨੀਲਾ ਤਾਂ ਤੁਹਾਨੂੰ ਪਤਾ ਉਹ ਰੱਤੀ ਦਾ। ਆਹ ਕਬੂਤਰੀ ਦਾ ਸ਼ਾਖੀ ਦਾ ਚੱਕਿਆ। ਤੇ ਚਲੋ ਵੀ ਖੁੱਡੇ ਹੋ ਜਾਓ ਓਕੇ। ਬਸ ਬਸ ਬਸ, ਬਹੁਤ ਖਾ ਲਏ। ਟਰੇ ਤਾਂ ਖਾਲੀ ਹੋ ਗਈ, ਹੁਣ ਕਾਹਨੂੰ ਮੂੰਹ ਮਾਰਦੇ ਆ ਤੁਸੀਂ? ਚਲੋ ਓਕੇ। ਯਾਰ, ਆਹ ਬੜਾ ਪੰਗਾ ਹੈ, ਹੁਣ ਮੈਨੂੰ ਅੰਦਰ ਵੜਨਾ ਪੈਣਾ। ਭਾਊ। ਅੱਛਾ, ਕਬੂਤਰ ਹੁਣ ਮੈਂ ਫੜਦਾ, ਕਿੱਥੇ ਬੈਠਾ ਹੈ? ਡੱਬਾ ਤਾਂ ਆ ਬੈਠਾ ਹੈ। ਉਹ ਸਾਲਾ ਕਿੱਥੇ ਹੈ? ਤਾਂ ਉਹ ਬੈਠਾ ਹੈ ਸਾਲਾ, ਕਿੱਥੇ ਬੈਠਾ ਜਾ ਕੇ ਉਹ ਤੀਏ ਨੰਬਰ ਤੇ। ਚਲੋ ਫੜਦਾ ਬਾਈ ਉਹਨੂੰ ਪਹਿਲਾਂ ਮੈਂ। ਚਲੋ ਬਾਈ, ਓਕੇ ਹੈ। ਕਾਕਟੇਲ ਵੀ ਰੱਖਤਾ ਅੰਦਰ। ਤੇ ਹੁਣ ਆਪਾਂ ਇਹਨੂੰ ਲਾ ਦਿੰਦੇ ਹਾਂ ਕੁੰਡਾ। ਚਲ ਓਕੇ ਰਿਪੋਰਟ। ਤੇ ਨਿਕਲੀਏ ਬਾਹਰ। ਤੇ ਚਲੋ ਵੀ ਮਿੱਤਰੋ, ਸੱਚਾ ਜੱਗ ਲੈ ਕੇ ਜਾਣਾ। ਆਪਾਂ ਮਿਲਾਂਗੇ ਅਗਲੇ ਵਲੌਗ 'ਚ। ਅੱਜ ਯਾਰ ਵੈਸੇ ਵੀ ਮੂਡ ਸਾਲਾ ਖਰਾਬ ਜਿਹਾ ਹੀ ਰਿਹਾ ਬੱਚਿਆਂ ਕਰਕੇ ਯਾਰ, ਬਾਹਲੇ ਸਿਰੇ ਦੇ ਬੱਚੇ ਲੈ ਗਈ, ਅੱਖਾਂ ਸਾਹਮਣੇ ਪਾਲੇ ਹੋਏ ਸਾਲੇ। ਤੇ ਹੁਣ ਨੀਲਾ ਦੇਖ ਲਿਓ, ਉਹ ਜੋੜੇ ਨੀਲਾ ਕੱਢਣਾ ਵੀ ਨਹੀਂ। ਬਹੁਤ ਟਾਈਮ ਬਾਅਦ ਨੀਲਾ ਕੱਢਿਆ ਤਾਂ, ਪਹਿਲਾਂ ਤਾਂ ਕਦੇ ਕੱਢਿਆ ਨਹੀਂ, ਪਹਿਲੀ ਵਾਰੀ ਕੱਢਿਆ ਤਾਂ। ਤੇ ਦੇਖ ਲਿਓ, ਸ਼ਰਤ ਲਾ ਲਿਓ, ਜਿਹੜੇ ਬੱਚੇ ਨੂੰ ਆਪਾਂ ਨੂੰ ਚਾਹੀਦਾ ਹੁੰਦਾ ਉਹ ਆਉਣਾ ਵੀ ਨਹੀਂ। ਤੇ ਚਲੋ ਕੋਈ ਗੱਲ ਨਹੀਂ, ਆਉਂਦੇ ਜਾਂਦੇ ਰਹਿੰਦੇ ਆ, ਪਰ ਪਲਿਆ ਹੋਇਆ ਯਾਰ ਅੱਖਾਂ ਸਾਹਮਣੇ ਨਹੀਂ ਦੇਖ ਹੁੰਦਾ ਇੱਕ। ਤੇ ਚਲੋ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਵਲੌਗ 'ਚ।